ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਲੋਗ ਦੇ ਵਿੱਚ ਅੱਜ ਤੁਹਾਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਬਾਬਾ ਜੀ ਚਾਨਣਾ ਪਾਉਣਗੇ, ਰਾਗੀ Bhai Hardev singh ji Bhinder, ਤੇ ਉਸ ਸਾਖੀ ਦੇ ਉੱਤੇ ਕੋਈ ਚਾਨਣਾ ਪਾਉਣਗੇ। ਤੇ ਆਓ ਬੜੇ ਪਿਆਰ ਦੇ ਨਾਲ ਸੁਣੀਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਅਰਜਨ ਦੇਵ ਮਹਾਰਾਜ ਤਾਂ ਸ਼ਹੀਦ ਹੋ ਗਏ ਸਾਧ ਸੰਗਤ, ਪਰ ਇਹ ਰੇਤ ਪਾਉਣ ਵਾਲਾ ਭੜਪੂੰਜਾ ਜਿਹੜਾ ਸੀਗਾ ਨਾ, ਇਹਦੇ ਅੰਦਰ ਵਿਚਾਰੇ ਦੇ ਇੱਕ ਪਾਗਲਪਨ ਜਿਹਾ ਜਿੱਦਾਂ ਬੰਦੇ ਦੇ ਹੋ ਜਾਂਦਾ, ਇਦਾਂ ਹੋ ਗਿਆ। ਇਹਨੇ ਆਖਿਆ, ਉਹ ਚੰਦੂ, ਗੁਰੂ ਅਰਜਨ ਦੇਵ ਮਹਾਰਾਜ ਕਿਸੇ ਨੂੰ ਮੰਦਾ ਨਹੀਂ ਸਨ ਬੋਲਦੇ, ਮੇਰੇ ਕੋਲੋਂ ਤੂੰ ਇੰਨਾ ਮਾੜਾ ਕਰਮ ਕਰਵਾਇਆ ਹੈ? ਕੀ ਮੇਰੇ ਨਾਲ ਉਹਨਾਂ ਦਾ ਕੋਈ ਦੁਸ਼ਮਣੀ ਸੀ? ਕੀ ਮੇਰੇ ਨਾਲ ਉਹਨਾਂ ਦਾ ਕੋਈ ਵੈਰ ਸੀਗਾ? ਚੰਦੂ, ਤੂੰ ਮੇਰੇ ਕੋਲੋਂ ਇਹ ਕਰਮ ਕਰਵਾਇਆ ਹੈ, ਮੈਨੂੰ ਦਰਗਾਹ ਤੱਕ ਕਿਤੇ ਮੁਆਫੀ ਨਹੀਂ ਮਿਲੇਗੀ। ਇਹ ਗੱਲ ਪਾਗਲਾਂ ਵਾਂਗੂ ਹੋ ਗਿਆ ਹੈ। ਲਾਹੌਰ ਦੀਆਂ ਗਲੀਆਂ 'ਚ ਸਾਧ ਸੰਗਤ ਜਿਹੜੇ ਇਹ ਹੱਥ ਵਿੱਚ ਲੈ ਕੇ ਉਹ ਲੋਟਾ ਜਿਹਾ ਰੇਤਾ ਜਿਹੜੇ ਖੁਰਪੇ ਨਾਲ ਪਾਈ ਨਾ ਸਤਿਗੁਰਾਂ ਦੇ ਸਿਰ ਦੇ ਵਿੱਚ, ਉਹ ਲੈ ਕੇ ਤੇ ਗਲੀਆਂ 'ਚ ਘੁੰਮਦਾ ਫਿਰਦਾ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਸਰੀਰ ਦਾ ਤਿਆਗ ਹੋ ਗਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੱਦੀ ਤੇ ਬਿਰਾਜਮਾਨ ਹੋ ਗਏ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਗੱਦੀ ਤੇ ਬਿਰਾਜਮਾਨ ਹੋਏ, ਜਹਾਂਗੀਰ ਦੀ ਦੋਸਤੀ ਬਣ ਗਈ। ਇਹਨੇ ਦੋਸਤੀ ਬਣਾ ਲਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ, ਨੇੜੇ ਹੋ ਗਿਆ। ਇੱਕ ਦਿਨ ਬੈਠਿਆਂ ਬੈਠਿਆਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਰੀ ਦੀ ਸਾਰੀ ਵਿਥਿਆ ਜਿਹੜੀ ਸੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਜਹਾਂਗੀਰ ਦੇ ਕੰਨਾਂ ਵਿੱਚ ਪਾਈ। ਹੱਥ ਜੋੜੇ, ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ, ਠੀਕ ਹੈ, ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਭੁੱਲ ਹੋਈ ਹੈ, ਹੁਣ ਇਹਦੀ ਮੁਆਫੀ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਜਹਾਂਗੀਰ, ਮੁਆਫੀ ਤੈਨੂੰ ਦੇ ਦਿੰਨੇ ਆ, ਪਰ ਦੀਵਾਨ ਜਿਹੜਾ ਤੇਰਾ ਚੰਦੂ ਹੈ ਨਾ, ਉਹ ਤੂੰ ਸਾਨੂੰ ਦੇ ਦੇ, ਅਸੀਂ ਤੈਨੂੰ ਮੁਆਫੀ ਦੇ ਦਾਂਗੇ, ਉਹ ਦੀਵਾਨ ਸਾਨੂੰ ਤੂੰ ਦੇ ਦੇ। ਇਹਨੇ ਆਖਿਆ ਠੀਕ ਹੈ ਜੀ। ਚੰਦੂ ਗੁਰੂ ਸਾਹਿਬ ਦੇ ਹਵਾਲੇ ਕਰ ਦਿੱਤਾ। ਭਾਈ ਬਿਧੀ ਚੰਦ ਹੋਰ ਪਿਆਰੇ ਸਿੱਖ ਗੁਰੂ ਸਾਹਿਬ ਨੇ ਭੇਜੇ ਵੀ ਚੰਦੂ ਨੂੰ ਫੜ ਕੇ ਲਿਆਓ।
ਕੱਲ੍ਹ ਮੈਂ ਇਹ ਬਚਨ ਸਾਂਝਾ ਕੀਤਾ ਸੀ ਸੁਖਮਨੀ ਸਾਹਿਬ ਦਾ ਕਿ ਸੰਤ ਕਾ ਦੋਖੀ ਇਉਂ ਬਿਲ ਲਾਏ, ਜੋ ਜਲ ਬਿਹੂਨ ਮਛਲੀ ਤੜਫੜਾਏ। ਹੁਣ ਗੁਰੂ ਅਰਜਨ ਦੇਵ ਮਹਾਰਾਜ ਵਰਗਾ ਸੰਤ ਕਿਤੇ ਲੱਭਦਾ? ਉਹਨਾਂ ਨੂੰ ਇਹਨੇ ਸਤਾਇਆ। ਸਿੱਖ ਜਦੋਂ ਜਾਣ ਲੱਗੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਉਹ ਪਿਆਰਿਓ, ਚੰਦੂ ਨੂੰ ਬਾਂਹ ਤੋਂ ਫੜ ਕੇ ਨਹੀਂ ਲਿਆਉਣਾ ਜੀ, ਕਿੱਦਾਂ ਲਿਆਉਣਾ ਹੈ? ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹਦੇ ਨੱਕ ਦੇ ਵਿੱਚ ਮੋਰੀ ਕਰਕੇ ਵਿੱਚ ਰੱਸੀ ਪਾ ਲੈਣੀ ਹੈ, ਜਿਵੇਂ ਪਸ਼ੂਆਂ ਦੇ ਨਕੇਲ ਪਾਈ ਹੁੰਦੀ ਨਾ, ਇੱਦਾਂ ਪਾਉਣੀ ਹੈ ਤੁਸਾਂ। ਫਿਰ ਚੰਦੂ ਨੂੰ ਨਕੇਲ ਪਾ ਕੇ ਇੱਕ ਨੇ ਖਿੱਚੀ ਆਉਣਾ ਹੈ ਅਗਾਂਹ ਨੂੰ ਤੇ ਦੂਜਿਆਂ ਨੇ ਉਹਦੇ ਸਿਰ 'ਚ ਜੁੱਤੀਆਂ ਮਾਰੀ ਜਾਣੀਆਂ। ਇੱਦਾਂ ਲਿਆਓ। ਸਾਧ ਸੰਗਤ ਸਾਰੇ ਸ਼ਹਿਰ ਵਿੱਚ ਫੇਰਿਆ। ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਸਾਧ ਸੰਗਤ, ਇਸ ਨੇ ਸਾਡੇ ਪਿਤਾ ਗੁਰੂ ਹਰ ਅਰਜਨ ਦੇਵ ਮਹਾਰਾਜ ਨੂੰ ਲਾਹੌਰ ਦੇ ਵਿੱਚ ਸ਼ਹੀਦ ਕੀਤਾ, ਇਹਨੂੰ ਲਾਹੌਰ ਲੈ ਕੇ ਚੱਲੋ। ਲਾਹੌਰ ਦੀਆਂ ਗਲੀਆਂ ਦੇ ਵਿੱਚ ਲੈ ਗਏ। ਇੱਕ ਗਲੀ ਵੱਲ ਲੈ ਕੇ ਜਾਂਦੇ ਨੇ, ਪਿੱਛੇ ਨਿਆਣੇ ਰੌਲਾ ਪਾਉਂਦੇ ਨੇ, ਲੋਕ ਢੀਮਾਂ ਮਾਰਦੇ ਨੇ, ਲੋਕ ਜੁੱਤੀਆਂ ਸੁੱਟਦੇ ਨੇ ਇਹਦੇ ਵੱਲ, ਨੱਕ ਦੇ ਵਿੱਚ ਨਕੇਲ ਪਾਈ ਹੋਈ ਇਹਦੀ ਖਿੱਚੀ ਫਿਰਦੇ ਨੇ। ਹੁਣ ਲਾਹੌਰ ਦੇ ਵਿੱਚ ਜਦੋਂ ਫਿਰਦਾ ਹੈ ਤੇ ਜਿੰਨੇ ਭੜਪੂੰਜੇ ਨੇ ਰੇਤ ਪਾਈ, ਹੱਥ ਵਿੱਚ ਕੜਛਾ ਲੈ ਕੇ ਫਿਰਦਾ ਹੈ, ਇਹਨੂੰ ਭੜਪੂੰਜੇ ਨੂੰ ਕੰਨੀ ਖਬਰ ਪੈ ਗਈ ਵੀ ਗੁਰੂ ਸਾਹਿਬ ਉਸ ਚੰਦੂ ਨੂੰ ਲੈ ਕੇ ਆਏ ਨੇ, ਉਹਦੇ ਨੱਕ ਵਿੱਚ ਨਕੇਲ ਪਈ ਹੋਈ ਹੈ। ਲੋਕ ਉਹਨੂੰ ਛਿੱਤਰ ਮਾਰਦੇ ਨੇ, ਸਿਰ 'ਚ ਜੁੱਤੀਆਂ ਮਾਰਦੇ ਨੇ। ਰੋਹ ਵਿੱਚ ਆ ਗਿਆ। ਅੰਦਰੋਂ ਤਾਂ ਪਹਿਲਾਂ ਹੀ ਬੜਾ ਵਿਚਾਰਾ ਤਪਿਆ ਹੋਇਆ ਸੀਗਾ ਕਿ ਮੇਰੇ ਕੋਲੋਂ ਇਹ ਕੀ ਕਰਮ ਕਰਾਇਆ ਨੇ। ਫਿਰਦਾ ਪਿਆ ਏ, ਕਿਹੜੇ ਪਾਸੇ ਗਏ ਨੇ ਗੁਰੂ ਸਾਹਿਬ ਉਹਨੂੰ ਲੈ ਕੇ? ਕਿਸੇ ਨੇ ਦੱਸਿਆ ਵੀ ਇਸ ਪਾਸੇ ਗਏ ਨੇ। ਅੱਛਾ, ਉਧਰ ਚਲਾ ਗਿਆ। ਜਿਸ ਵਕਤ ਗਿਆ ਤੇ ਹੱਥ ਵਿੱਚ ਇਹਨੇ ਉਹ ਖੁਰਚਣਾ ਫੜਿਆ, ਵੇਖਿਆ ਵੀ ਚੰਦੂ ਨੂੰ ਲੈ ਕੇ ਆ ਰਹੇ ਨੇ। ਸਾਧ ਸੰਗਤ, ਜਿਸ ਵਕਤ ਦੂਰੋਂ ਇਹਨੇ ਵੇਖਿਆ, ਦੌੜ ਕੇ ਗਿਆ ਤੇ ਉਹ ਖੁਰਪਾ ਜਿਹਦੇ ਨਾਲ ਰੇਤ ਪਾਉਂਦਾ ਸੀਗਾ, ਗੁਰੂ ਅਰਜਨ ਦੇਵ ਮਹਾਰਾਜ ਦੇ ਸਿਰ ਦੇ ਵਿੱਚ ਖਲੋ ਕੇ ਚੰਦੂ ਦੇ ਇੰਨੇ ਜ਼ੋਰ ਜ਼ੋਰ ਦੀ ਇਹਨੇ ਮਾਰੇ, ਜਦ ਤੱਕ ਚੰਦੂ ਬੇਹੋਸ਼ ਹੋ ਕੇ ਡਿੱਗ ਨਹੀਂ ਪਿਆ, ਇਹ ਹਟਿਆ ਨਹੀਂ ਹੈ।
ਅੰਦਰ ਰੋਹ ਸੀ ਵੀ ਇਸ ਚੰਦੂ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸੀਸ ਵਿੱਚ ਮੇਰੇ ਕੋਲੋਂ ਇਹ ਰੇਤ ਪਵਾਈ, ਕੀ ਕਸੂਰ ਸੀ ਉਹਨਾਂ ਦਾ? ਅੰਦਰ ਰੋਹ ਭਰਿਆ ਇਹਨਾਂ। ਜਿਉਂ ਮਾਰਨ ਲੱਗਾ, ਜਿਉਂ ਮਾਰਨ ਲੱਗਾ, ਹੁਣ ਹਟਾਵੇ ਕੋਈ ਨਾ, ਬੇਹੋਸ਼ ਹੋ ਕੇ ਡਿੱਗ ਪਿਆ। ਸਾਧ ਸੰਗਤ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਪਿਆਰਿਓ, ਹੁਣ ਇਹਦੇ ਸਰੀਰ ਨੂੰ ਚੁੱਕੋ, ਉਸੇ ਰਾਵੀ ਦੇ ਕੰਢੇ ਤੇ ਸੁੱਟੋ ਇਹਦੇ ਸਰੀਰ ਨੂੰ ਜਾ ਕੇ। ਸਰੀਰ ਜਦੋਂ ਇਹਦਾ ਸੁੱਟਿਆ ਰਾਵੀ ਦੇ ਕੰਢੇ ਤੇ ਜਾ ਕੇ, ਭੁੱਖੇ ਕੁੱਤੇ ਤੁਰੇ ਫਿਰਦੇ ਉੱਥੇ, ਇੱਲਾਂ ਗਿਲਜਾਂ ਉੱਥੇ ਖੰਭ ਮਾਰਦੀਆਂ, ਉਡਾਰੀਆਂ ਮਾਰਦੀਆਂ ਆ ਗਈਆਂ। ਚੰਦੂ ਦੇ ਸਰੀਰ ਦਾ ਨੋਚ ਨੋਚ ਕੇ ਮਾਸ ਖਾ ਗਈਆਂ। ਦੇਖੋ ਅੰਤ ਸਮਾਂ ਕਿੰਨਾ ਭੈੜਾ ਹੋਇਆ। ਪੂਰੀ ਦੀ ਪੂਰੀ ਅਸ਼ਟਪਦੀ ਹੈ ਜਿਹੜੀ ਆਪਾਂ ਰੋਜ਼ ਪੜ੍ਹਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦਾ ਇਹ ਆਪਾਂ ਪੁਰਬ ਮਨਾਇਆ ਹੈ, ਸਫਲਾ ਹੋਵੇ ਤੁਹਾਡਾ ਟਾਈਮ ਸਾਰਿਆਂ ਦਾ। ਇਹ ਬੱਚੇ ਜਿੰਨੇ ਨੇ, ਤਿੰਨ ਚਾਰ ਬੱਚਿਆਂ ਨੇ ਬਹੁਤ ਯੋਗਦਾਨ ਪਾਇਆ, ਬਹੁਤ ਜ਼ਿਆਦਾ। ਸੁਖਮਨੀ ਸਾਹਿਬ ਦਾ ਪਾਠ ਵੀ ਕੀਤਾ।
ਪ੍ਰਸਾਦ ਕਰੇ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ।
ਆ ਬੱਚੜੀ ਹੈ, ਬੀਬੀ ਦੀ ਪੋਤੀ ਹੈ, ਜਿਹ ਪ੍ਰਸਾਦ ਤੂ ਚਾਰ ਵਿਵਹਾਰ, ਕਿੰਨੀ ਜ਼ਿੰਮੇਵਾਰੀ ਦੇ ਨਾਲ।
ਜੇ ਪ੍ਰਸਾਦ ਤੇਰਾ ਸੁੰਦਰ ਰੂਪ ਸੋ।
ਨਿਆਣੇ ਟੈਲੀਵਿਜ਼ਨਾਂ ਅਗਾੜੀ, ਫੋਨਾਂ ਤੋਂ ਨਹੀਂ ਛੱਡਦੇ ਉਹ, ਪਰ ਇਹਨਾਂ ਨਿਆਣਿਆਂ ਨੇ ਵੇਖੋ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਉਮਰ ਦਰਾਜ ਹੋਣੇ। ਇਹਨਾਂ ਨੇ ਨੀਂਦ ਨੂੰ ਨਹੀਂ ਵੇਖਿਆ ਵੀ ਦੁਪਹਿਰੇ ਮਾਂ ਸਾਨੂੰ ਤੇ ਨੀਂਦ ਆਈ ਹੈ, ਅਸੀਂ ਫੋਨ ਵੇਖਣਾ ਹੈ। ਨਹੀਂ, ਇਹ ਵਕਤ ਤੋਂ ਪਹਿਲਾਂ ਪਹੁੰਚ ਜਾਂਦੇ ਸਨ। ਆ ਹੁਣ ਵੀ ਜਦੋਂ ਆਪਾਂ ਆਏ ਹਾਂ, ਮੈਂ ਸਪੀਕਰ ਦੀਆਂ ਤਾਰਾਂ ਤੂਰਾਂ ਠੀਕ ਕਰਨ ਲੱਗ ਪਿਆ। ਬੀਬੀ ਜੀ, ਬੀਬੀ ਮਹਿੰਦਰ ਕੌਰ ਉਹਨਾਂ ਨੂੰ ਮੈਂ ਆਖਿਆ ਵੀ ਤੁਸੀਂ ਪਾਠ ਪੜ੍ਹੋ। ਇਹਨਾਂ ਨੇ ਹੱਥਾਂ 'ਚ ਗੁਟਕੇ ਫੜ ਲਏ ਉਸੇ ਵੇਲੇ ਹੀ, ਨਾਲ ਅਸ਼ਟਪਦੀਆਂ ਪੜ੍ਹਨ ਲੱਗ ਪਏ। ਇਹ ਤੁਹਾਡਾ ਕਮਾਇਆ ਹੋਇਆ ਹੈ। ਅਗਲੀ ਵਾਰੀ ਇੱਕ ਸਾਲ ਪੂਰਾ ਹੁੰਦਾ ਹੈ, ਸਾਲ ਬਾਅਦ ਹੀ ਪੁਰਬ ਮਨਾਉਂਦੇ ਆ ਨਾ, ਤੇ ਇੱਕ ਸਾਲ ਬਾਅਦ ਫਿਰ ਵੇਖਿਆ ਜੇ ਵੀ ਤੁਹਾਡੇ ਵਿੱਚ ਕੀ ਵਾਧਾ ਹੋਇਆ ਹੈ, ਕਿਸ ਕਲਾਸ ਦੇ ਵਿੱਚ ਕਿੰਨੇ ਬੱਚਿਆਂ ਦੇ ਵਿੱਚ ਵਾਧਾ ਹੋਇਆ ਹੈ। ਸਕੂਲ ਹੈ ਗੁਰੂ ਨਾਨਕ ਦੇ ਘਰ ਦਾ ਹੈ, ਇਹਦੇ ਵਿੱਚ ਤੁਸਾਂ ਵਾਧਾ ਕਰਨਾ ਹੈ। ਕੋਈ ਵੀ ਬੱਚਾ ਜੇ ਉਹਦੇ ਅੰਦਰ ਚਾਅ ਪੈਦਾ ਹੁੰਦਾ ਹੈ ਕਿ ਮੈਂ ਵੀ ਬਾਣੀ ਪੜ੍ਹਨੀ ਹੈ, ਉਹਨੂੰ ਤੋੜੋ ਨਹੀਂ। ਕੋਈ ਉਹਦੇ ਕੋਲ ਗਲਤੀ ਹੁੰਦੀ ਹੈ, ਬਿਠਾ ਕੇ ਸਮਝਾਓ, ਪੁੱਤਰ ਇੱਥੋਂ ਇੱਦਾਂ ਨਹੀਂ ਇੱਦਾਂ ਪੜ੍ਹਨਾ ਚਾਹੀਦਾ ਸੀਗਾ।
ਕਿਉਂਕਿ ਮੈਂ ਇਹੀ ਬੇਨਤੀ ਕਰਦਾ ਰਹਿੰਦਾ, ਮੇਰੇ ਜੀਵਨ ਦਾ ਲਕਸ਼ ਕੇਵਲ ਇਹੀ ਹੈ ਕਿ ਗੁਰੂ ਕਿਰਪਾ ਕਰੇ। ਇਹ ਗੁਰੂ ਨਾਨਕ ਦਾ ਮਿਸ਼ਨ ਹੈ ਜਿਹੜਾ ਆਪਾਂ ਅੱਗੇ ਤੋਂ ਅੱਗੇ ਚਲਾਉਣਾ ਹੈ, ਅੱਗੇ ਤੋਂ ਅੱਗੇ, ਕਿ ਸਾਡੇ ਇਸ ਦੀਵਾਨ ਦੇ ਵਿੱਚ ਜਿੰਨੇ ਦਿਨ ਦੀਵਾਨ ਕੀਤਾ ਹੈ, ਇਹਦੇ ਵਿੱਚ ਅਸੀਂ ਇੰਨੇ ਬੱਚੇ ਨਵੇਂ ਜੁੜ ਗਏ ਨੇ, ਨਾਲ ਨਵੇਂ ਜੁੜੇ ਨੇ। ਬਹੁਤ ਬੱਚੇ ਅੱਜ ਗੁਰੂ ਦੀ ਕਿਰਪਾ ਹੈ, ਕਈ ਵਿਦੇਸ਼ਾਂ ਵਿੱਚ ਚਲੇ ਗਏ, ਰਾਗੀ ਬਣ ਗਏ, ਕੋਈ ਗ੍ਰੰਥੀ ਬਣ ਗਏ, ਕੋਈ ਇੱਥੇ ਨੇ ਚਲੇ ਗਏ। ਇਹੀ ਮੈਂ ਅਰਦਾਸ ਕਰਦਾ ਰਹਿੰਦਾ ਕਿ ਸੱਚੇ ਪਾਤਸ਼ਾਹ ਕਿਰਪਾਲੂ ਜੀ ਕਿਰਪਾ ਕਰਿਆ ਜੇ, ਇਹ ਤੁਹਾਡੀ ਬਾਣੀ ਦੀ ਦਾਤ ਹੈ, ਜੇ ਤੁਸੀਂ ਝੋਲੀ ਵਿੱਚ ਪਾਈ ਹੈ ਤੇ ਇਹਦੇ ਵਿੱਚੋਂ ਕੋਈ ਕਿਣਕਾ ਕਿਸੇ ਨੂੰ ਮਿਲ ਜਾਵੇ ਤਾਂ ਕਿ ਉਹਦਾ ਜੀਵਨ ਵੀ ਸਫਲਾ ਤੇ ਮੇਰਾ ਵੀ ਸਫਲਾ ਹੋ ਜਾਏਗਾ। ਇਹ ਬਾਣੀ ਹੈ ਆਪਾਂ ਪੜ੍ਹਨੀ। ਵੱਧ ਤੋਂ ਵੱਧ ਮਾਇਆ ਇਕੱਠੀ ਜਿੰਨੀ ਮਰਜ਼ੀ ਤੁਸੀਂ ਕਰ ਲਓ, ਵੀ ਇਸ ਸਾਲ ਵਿੱਚ ਅਸੀਂ ਨਾ ਝੋਲਾ ਭਰ ਲਿਆ ਪੈਸਿਆਂ ਦਾ। ਕਈ ਵਾਰੀ ਇੱਦਾਂ ਕਹਿੰਦੇ ਨਾ ਵੀ ਅਸੀਂ ਝੋਲਾ ਭਰਿਆ ਕੀ ਪੈਸਿਆਂ ਦਾ, ਬੈਂਕ ਵਿੱਚ ਜੀ ਗੁਰਦੁਆਰੇ ਦੇ ਨਾਂ ਦਾ ਵੀਹ ਲੱਖ ਰੁਪਈਆ। ਕੀ ਕੀਤਾ ਉਹਨਾਂ ਵੀਹ ਲੱਖ ਦਾ ਜੀ? ਗੁਰੂ ਨਾਨਕ ਨੇ ਆਖਿਆ ਬਿਲਡਿੰਗਾਂ ਬਣਾਓ? ਗੁਰੂ ਨਾਨਕ ਨੇ ਆਖਿਆ ਮੇਰੇ ਨਾਮ ਨੂੰ ਵੰਡੋ, ਗੁਰੂ ਨਾਨਕ ਦੀ ਬਾਣੀ ਨੂੰ ਵੰਡੋ। ਵੱਡੀਆਂ ਬਿਲਡਿੰਗਾਂ ਵੱਡੀਆਂ ਲੜਾਈਆਂ ਹੋ ਜਾਂਦੀਆਂ ਨੇ, ਬਿਲਡਿੰਗਾਂ ਦੇ ਮਾਲਕ ਬਣਨ ਲੱਗ ਜਾਂਦੇ ਅਸੀਂ ਫੇਰ। ਨਹੀਂ, ਮੇਰੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਜਾਂਦੇ ਸਨ ਸਾਧ ਸੰਗਤ, ਕੇਵਲ ਉੱਥੇ ਸਿੱਖ ਜਿਹੜੇ ਸਨ ਇੱਕ ਕਮਰਾ ਧਰਮਸ਼ਾਲਾ ਦੇ ਨਾਂ ਤੇ ਬਣਾਉਂਦੇ ਸਨ ਕਿ ਇਹ ਧਰਮਸ਼ਾਲਾ ਹੈ। ਉੱਥੋਂ ਫਿਰ ਮੇਰੇ ਸੱਚੇ ਪਾਤਸ਼ਾਹ ਅੱਗੇ ਚਲੇ ਜਾਂਦੇ ਸਨ। ਉਹੀ ਮੇਰੇ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਨੇ, ਉਹੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ, ਉਹੀ ਗੁਰੂ ਰਾਮਦਾਸ ਮਹਾਰਾਜ ਨੇ, ਉਹੀ ਸਾਨੂੰ ਸਿੱਖ ਜਿੰਨੇ ਅਸੀਂ ਗੁਰੂ ਨਾਨਕ ਦੇ ਪਿਆਰੇ ਸਿੱਖ ਹੋ, ਸਭਨਾਂ ਦੇ ਅੰਦਰ ਇਹ ਭਾਵਨਾ ਹੋਵੇ ਕਿ ਮਾਇਆ ਤਾਂ ਇਕੱਠੀ ਜਿੰਨੀ ਮਰਜ਼ੀ ਕਰ ਲਓ, ਪਰ ਪਿਆਰਿਓ ਸਿੱਖ ਇਕੱਠੇ ਕਰਨੇ ਬੜੇ ਜ਼ਰੂਰੀ ਨੇ। ਸਿੱਖਾਂ ਨੂੰ ਅਸੀਂ ਇਕੱਠਿਆਂ ਕਰਨਾ ਹੈ। ਦਸ ਇਕੱਠੇ ਕਰ ਲਏ, ਦਸ ਤੁਹਾਨੂੰ ਮਾਇਆ ਜਿੰਨੀ ਚਾਹੋ ਦੇ ਸਕਦੇ ਨੇ, ਪਰ ਗੁਰੂ ਕੀ ਬਾਣੀ ਉਹਨਾਂ ਦੀ ਬੱਚਿਆਂ ਦੀ ਝੋਲੀ ਵਿੱਚ ਪਾਓ, ਇਹ ਜ਼ਰੂਰੀ ਹੈ। ਤੁਹਾਡਾ ਪੁਰਬ ਮਨਾਇਆ ਹੋਇਆ ਸਫਲਾ ਹੋ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਰਿਵਾਰ ਦੇ ਸਿਰ ਤੇ ਵੀ ਮਿਹਰ ਭਰੇ ਹੱਥ ਰੱਖਣ। ਮੈਂ ਫਿਰ ਬੇਨਤੀ ਕਰਾਂ ਵੀ ਇਸ ਨਹੀਂ ਸੋਚਣਾ ਵੀ ਅੱਜ ਸਮਾਪਤੀ ਹੋ ਗਈ ਹੈ। ਜਿਹਦੇ ਅੰਦਰ ਵੀ ਭਾਵਨਾ ਹੈ ਕਿ ਮੈਂ ਸੁਖਮਨੀ ਸਾਹਿਬ ਦਾ ਪਾਠ ਪੜ੍ਹਾਉਣਾ ਹੈ, ਉਹਦੇ ਘਰ ਜਾਓ, ਇਹ ਨਾ ਆਖੋ ਵੀ ਅਸੀਂ ਤੇ ਚਾਲੀ ਦਿਨ ਪੜ੍ਹ ਕੇ ਸਮਾਪਤੀ ਕਰ ਦਿੱਤੀ ਹੈ। ਨਹੀਂ, ਚੇਤੇ ਰੱਖੋ ਕਿ ਸਾਸ ਸਾਸ ਸਿਮਰੋ ਗੋਬਿੰਦ, ਸਤਿਗੁਰੂ ਜੀ ਦਾ ਬਚਨ ਹੈ।
ਜੋ ਗੁਰਦੇਵ ਜੀ ਆਖਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ, ਫਿਰ ਚੜੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਹੁਣ ਬਹਿੰਦਿਆਂ ਉੱਠਦਿਆਂ ਦੀ ਬਾਤ ਹੈ। ਤੋ ਸਭ ਨੂੰ ਇਹ ਬੇਨਤੀ ਹੈ ਕਿ ਜੇ ਹੁਣ ਕੋਈ ਪ੍ਰੇਮੀ ਆਉਂਦਾ ਆਂਦਾ ਹੈ ਤੇ ਆਖੋ ਨਾ ਜੀ ਵੀ ਇਸ ਦੇ ਚਾਲੀ ਦਿਨ ਕਰਕੇ ਭੋਗ ਪਾ ਦਿੱਤਾ ਹੈ। ਨਹੀਂ ਪਿਆਰਿਓ, ਉਹਨੂੰ ਕਹੋ ਜੀ ਸਦਕੇ ਜੀ, ਸਾਡੇ ਕੋਲੋਂ ਜੋ ਸੇਵਾ ਹੋਏਗੀ ਜ਼ਰੂਰ ਅਸੀਂ ਤੁਹਾਡੇ ਘਰ ਆ ਕੇ ਬਾਣੀ ਪੜਾਂਗੇ। ਗੁਰੂ ਕਿਰਪਾ ਕਰੇ। ਆਨੰਦ ਸਾਹਿਬ ਦਾ ਜਾਪ ਸਭ ਮਾਈ ਭਾਈ ਜਿੰਨੇ ਬੈਠੇ ਹੋ ਭਰੋ ਹਾਜ਼ਰੀਆਂ, ਸਤਿਗੁਰੂ ਜੀ ਸਭ ਦੀਆਂ ਹਾਜ਼ਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਲਾਈਕ, ਸ਼ੇਅਰ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।